ਹਿਮਾਚਲ ਦੇ ਵਿੱਚ ਹੋ ਰਹੀ ਜ਼ੋਰਦਾਰ ਬਰਸਾਤ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਦੇ ਨਾਲ ਬੇਸ਼ੱਕ ਹਿਮਾਚਲ ਸਣੇ Punjab ਦੇ ਵਿੱਚ ਭਾਰੀ ਨੁਕਸਾਨ ਹੋਇਆ, ਪਰ ਉੱਥੇ ਹੀ ਬੀਬੀਐਮਬੀ ਮੈਨੇਜਮੈਂਟ ਨੂੰ ਇਸ ਦਾ ਕਾਫੀ ਫਾਇਦਾ ਹੋ ਰਿਹਾ, ਕਿਉਂਕਿ ਬੀਬੀਐਮ ਮੈਨੇਜਮੈਂਟ ਦੇ ਅਧੀਨ ਚੱਲਣ ਵਾਲੇ ਭਾਖੜਾ ਡੈਮ ਦੇ ਅਧੀਨ ਚੱਲਣ ਵਾਲੇ ਗੰਗੋਵਾਲ, ਕੋਟਲਾ, ਡੇਹਰ ਅਤੇ ਪੌਂਗ ਡੈਮ ਦੇ ਵਿੱਚ ਬਿਜਲੀ ਉਤਪਾਦਨ ਨੇ ਸਾਰੇ ਪਿਛਲੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ। ਜੇਕਰ ਗੱਲ ਕਰੀਏ ਇੱਕੀ ਅਗਸਤ ਦੋ ਹਜ਼ਾਰ ਅੱਠ ਦੀ ਤਾਂ ਤਾਂ ਉਸ ਸਮੇਂ ਛੇ ਸੌ ਚਾਰ ਪੁਆਇੰਟ ਚੌਵੀ ਲੱਖ ਯੂਨਿਟ ਬਿਜਲੀ ਤਿਆਰ ਕੀਤੀ ਗਈ ਸੀ, ਜਦ ਕਿ ਹੁਣ ਚੌਵੀ ਜੁਲਾਈ ਦੋ ਹਜ਼ਾਰ ਤੇਈ ਤੱਕ ਛੇ ਸੌ ਪੰਦਰਾਂ ਲੱਖ ਯੂਨਿਟ ਦੇ ਕਰੀਬ ਬਿਜਲੀ ਦਾ ਉਤਪਾਦਨ ਰਿਕਾਰਡ ਕੀਤਾ ਗਿਆ ਹੈ। ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬੀਬੀਐਮਬੀ ਦੇ ਅਧਿਕਾਰੀ ਜਗਜੀਤ ਸਿੰਘ ਨੇ ਦੱਸਿਆ ਕਿ ਸਿਰਫ ਭਾਖੜਾ ਡੈਮ ਹੀ ਨਹੀਂ, ਭਾਖੜਾ ਡੈਮ ਤੋਂ ਪਹਿਲਾਂ ਸਿਰਫ ਭਾਖੜਾ ਡੈਮ ਦੀ ਹੀ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਪਹਿਲਾ ਰਿਕਾਰਡ ਇਕੱਤੀ ਅਗਸਤ ਦੋ ਹਜ਼ਾਰ ਉੱਨੀ ਦੇ ਵਿੱਚ ਤਿਆਰ ਕੀਤਾ ਗਿਆ ਸੀ, ਤਿੰਨ ਸੌ ਤਿੰਨ ਪੁਆਇੰਟ ਸੰਤਾਲੀ ਲੱਖ ਯੂਨਿਟ ਬਿਜਲੀ ਦਾ ਉਤਪਾਦਨ ਕੀਤਾ ਗਿਆ ਸੀ ਅਤੇ ਜਿਸ ਰਿਕਾਰਡ ਨੂੰ ਹੁਣ ਤੋੜ ਦਿੱਤਾ ਗਿਆ ਹੈ ਤੇ ਹੁਣ ਚੌਵੀ ਜੁਲਾਈ ਤੱਕ ਤਿੰਨ ਸੌ ਛੱਤੀ ਪੁਆਇੰਟ ਪਚਾਨਵੇਂ ਲੱਖ ਯੂਨਿਟ ਬਿਜਲੀ ਦਾ ਉਤਪਾਦਨ ਕੀਤਾ ਗਿਆ ਹੈ।
ਇਹ ਮੈਂ ਕਹਿਣਾ ਚਾਹਾਂਗਾ, ਨੋਟ ਓਨਲੀ ਭਾਖੜੇ ਦਾ, ਅਸੀਂ ਸਾਰੇ ਜਿਹੜੇ ਸਾਡੇ ਜਿੰਨੇ ਵੀ ਪ੍ਰੋਜੈਕਟਸ ਨੇ, ਇੱਕ ਭਾਖੜਾ ਆ, ਇੱਕ ਦੇਹਰ ਸਲਾਪੜ 'ਚ ਹੈ ਸੁੰਦਰ ਨਗਰ ਦੇ ਕੋਲ, ਇੱਕ ਸਾਡਾ ਤਲਵਾੜਾ ਪੌਂਗ ਡੈਮ ਆ, ਇੱਕ ਅਨੰਦਪੁਰ ਸਾਹਿਬ, ਕੋਟਲਾ ਅਤੇ ਗੰਗੂਵਾਲ ਹੈ। ਇਹ ਸਾਰਿਆਂ ਦਾ ਟੋਟਲ ਜਿਹੜੀ ਜਨਰੇਸ਼ਨ ਚੌਵੀ ਤਰੀਕ ਨੂੰ ਅਸੀਂ ਕੀਤੀ ਆ, ਇਹ ਛੇ ਸੌ ਪੰਦਰਾਂ ਪੁਆਇੰਟ ਚੌਦਾਂ ਲੱਖ ਪੈ ਯੂਨਿਟ ਪੈਦਾ ਕੀਤੇ ਆ।
ਹੂੰ
ਅਤੇ ਪੁਰਾਣਾ ਰਿਕਾਰਡ ਸਾਡਾ ਜਿਹੜਾ ਛੇ ਸੌ ਚਾਰ ਪੁਆਇੰਟ ਚੌਵੀ ਲੱਖ ਦਾ ਸੀਗਾ, ਇਹ ਦੋ ਹਜ਼ਾਰ ਅੱਠ ਦਾ ਸੀ, ਇੱਕੀ ਅੱਠ ਦੋ ਹਜ਼ਾਰ ਅੱਠ ਦਾ ਸੀ, ਉਹ ਰਿਕਾਰਡ ਅਸੀਂ ਤੋੜਿਆ ਹੈ ਸਾਰਿਆਂ ਦੇ ਸਹਿਯੋਗ ਨਾਲ।
ਹੂੰ
ਸਾਡੀ ਸਾਰੀ ਟੀਮ ਹੈ ਅਤੇ ਜਿਹੜੀ ਸਾਡੀ ਟੋਪ ਮੈਨੇਜਮੈਂਟ ਹੈ, ਉਹਨਾਂ ਦੀ ਸਪੋਰਟ ਨਾਲ।
ਸਰ, ਅਗਰ ਆਪਾਂ ਕੱਲੀ ਭਾਖੜੇ ਦੀ ਗੱਲ ਕਰੀਏ ਤੇ ਉਧਰ ਭਾਖੜੇ 'ਚ ਕਿੰਨੀਆਂ ਮਸ਼ੀਨਾਂ, ਟਰਬਾਈਨਾਂ ਚੱਲਦੀਆਂ ਸੀ, ਕਿੰਨਾ ਪਾਣੀ ਛੱਡਿਆ ਗਿਆ ਸੀ ਤੇ ਕਿੰਨੀ ਉੱਥੇ ਬਿਜਲੀ ਬਣੀ?
ਭਾਖੜੇ ਦਾ ਜਿਹੜਾ ਸਾਡਾ ਰਿਕਾਰਡ ਹੈ ਪੁਰਾਣਾ ਤਿੰਨ ਸੌ ਤਿੰਨ ਪੁਆਇੰਟ ਸਤੱਤਰ ਲੱਖ ਯੂਨਿਟ ਹੈ ਇਕੱਲੇ ਭਾਖੜੇ ਭਾਖੜੇ ਦਾ, ਉਹ ਇਕੱਤੀ ਅੱਠ ਉੱਨੀ ਨੂੰ ਬਣਿਆ ਸੀ।
ਹੂੰ ਹੂੰ ਠੀਕ ਹੈ।
ਅਤੇ ਹੁਣ ਅਸੀਂ ਚੌਵੀ ਤਰੀਕ ਨੂੰ ਜਿਹੜੀ ਭਾਖੜੇ ਤੋਂ ਇਕੱਲੀ ਭਾਖੜੇ ਭਾਖੜੇ ਦਸ ਮਸ਼ੀਨਾਂ ਤੋਂ ਤਿੰਨ ਸੌ ਛੱਤੀ ਪੁਆਇੰਟ ਪਚਾਨਵੇਂ ਲੱਖ ਯੂਨਿਟ ਪੈਦਾ ਕੀਤੇ ਨੇ, ਜਿਹੜਾ ਟੋਟਲ ਛੇ ਸੌ ਪੰਦਰਾਂ ਪੁਆਇੰਟ ਚੌਦਾਂ ਦੇ ਵਿੱਚ ਤਿੰਨ ਸੌ ਛੱਤੀ ਪੁਆਇੰਟ ਪਚਾਨਵੇਂ ਇਕੱਲੇ ਭਾਖੜੇ ਦੇ ਆ।
ਹੂੰ।
ਅਤੇ ਬਾਕੀ ਜਿਹੜੇ ਨੇ ਤਿੰਨ ਪ੍ਰੋਜੈਕਟ ਸਾਡੇ ਹੋਰ ਨੇ, ਜਿਵੇਂ ਮੈਂ ਤਲਵਾੜਾ, ਸੁੰਦਰ ਨਗਰ ਅਤੇ ਅਨੰਦਪੁਰ ਸਾਹਿਬ।
ਤੇ ਸਰ, ਆਪਾਂ ਮੰਨ ਸਕਦੇ ਹਾਂ ਕਿ ਕਿਉਂਕਿ ਪਿਛਲੇ ਜਿਹੜੀਆਂ
ਨਹੀਂ, ਪਾਣੀ ਸਾਡੇ ਕੋਲ ਬਹੁਤ ਜ਼ਿਆਦਾ ਆ ਰਿਹਾ, ਬਟ ਅਸੀਂ ਪਾਣੀ ਨੂੰ ਅਬਜ਼ੋਰਬ ਕਰੀ ਜਾ ਰਹੇ ਹਾਂ ਡੈਮ ਦੇ ਵਿੱਚ, ਥੱਲੇ ਨਹੀਂ ਪਾਣੀ ਛੱਡ ਰਹੇ, ਅਤੇ ਜਿੰਨਾ ਮਸ਼ੀਨਾਂ 'ਚੋਂ ਨਿਕਲ ਰਿਹਾ ਸਿਰਫ ਓਨਾ ਹੀ ਨਿਕਲ ਰਿਹਾ।
ਹੂੰ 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 ਉਹਨੇ ਨਹੀਂ, ਲੇਕਿਨ ਉਹਨੀਆਂ ਮਸ਼ੀਨਾਂ ਵੱਧ ਚੱਲਦੀਆਂ, ਕਈ ਵਾਰ ਮਸ਼ੀਨਾਂ ਘੱਟ ਵੱਧ ਵੀ ਚੱਲਦੀਆਂ ਕਿ ਇੱਕੋ ਸਾਰ ਦਸ ਦੇ ਦਸ ਚੱਲਦੀਆਂ ਨੇ?
ਹਾਂ ਆ ਨਹੀਂ, ਮਸ਼ੀਨਾਂ ਦੀ ਹੁਣ ਅੱਜ ਕੱਲ੍ਹ ਦਸ ਚੱਲਦੀਆਂ ਪਈਆਂ ਨੇ, ਕਿਉਂਕਿ ਚਲੋ ਆਪਾਂ ਪਾਣੀ ਕੰਜ਼ਿਊਮ ਕਰਨਾ, ਪਿੱਛੇ ਲੈਵਲ ਨਾ ਜ਼ਿਆਦਾ ਵੱਧ ਜਾਵੇ, ਅਤੇ ਬਾਕੀ ਘਟਦੀਆਂ ਵੱਧਦੀਆਂ ਰਹਿੰਦੀਆਂ ਲੋੜ ਅਨੁਸਾਰ।
ਹੂੰ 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 ਲੋੜ ਅਨੁਸਾਰ।
ਹਾਂ, ਅੱਜ ਦੀ ਡੇਟ 'ਚ ਅੱਜ ਹੁਣ ਜਿਹੜੀ ਸਾਡੇ ਕੋਲ ਸਵੇਰ ਦੀ ਫਿਗਰ ਸੋਲਾਂ ਸੌ ਸਤਵੰਜਾ ਪੁਆਇੰਟ ਅਠਤਾਲੀ ਆ।
ਸਰ, ਇਸ ਵੇਲੇ ਭਾਖੜੇ ਦਾ ਜਲ ਹਾਂਜੀ। ਹੂੰ ਸਰ, ਪਿਛਲੇ ਸਾਲ ਨਾਲੋਂ ਕਾਫੀ ਵੱਧ ਲੱਗਦਾ।
ਹਾਂ, ਪਿਛਲੇ ਸਾਲ ਨਾਲੋਂ ਵੱਧ ਗਿਆ ਐਕਚੁਅਲੀ। ਐਤਕੀ ਬਾਰਿਸ਼ਾਂ ਬਹੁਤ ਹੋਈਆਂ ਅਤੇ ਪਾਣੀ ਦਾ ਲੈਵਲ ਵੱਧਦਾ, ਇਹਨੂੰ ਅਸੀਂ ਯੂਟੀਲਾਈਜ਼ ਕਰਾਂਗੇ।
ਤੇ ਸਰ, ਜਿੰਨਾ ਪਾਣੀ ਵੱਧ ਹੋਊਗਾ ਭਾਖੜਾ ਡੈਮ
ਸਰਦੀਆਂ 'ਚ ਫਿਰ ਬਾਰਿਸ਼ਾਂ ਨਹੀਂ ਹੋਣੀਆਂ, ਫਿਰ ਆਪਾਂ ਸਰਦੀਆਂ 'ਚ ਯੂਟੀਲਾਈਜ਼ ਕਰਨਾ ਸਾਰਾ।
ਹੂੰ ਹੂੰ
ਸਾਡਾ ਇਹ ਫਿਲਿੰਗ ਸੀਜ਼ਨ ਹੁੰਦਾ ਜਿਹੜਾ ਮੌਨਸੂਨ ਵਾਲਾ, ਅਤੇ ਬਾਅਦ 'ਚ ਅਸੀਂ ਸਾਰਾ ਸਾਲ ਇਹੀ ਯੂਟੀਲਾਈਜ਼ ਕਰਦੇ ਹਾਂ।
ਹੂੰ ਹੂੰ ਤੇ ਸਰ, ਲੱਗ ਇਹ ਆਣੇ ਵਾਲਾ ਦਿਨ ਫੇਰ ਟੁੱਟ ਸਕਦਾ?
ਬਿਲਕੁਲ ਬਿਲਕੁਲ, ਔਰ ਜਲਦੀ ਤੋੜਾਂਗੇ ਰਿਕਾਰਡ, ਜਲਦੀ ਖੁਸ਼ਖਬਰੀ ਤੁਹਾਨੂੰ ਦਿਆਂਗੇ, ਦੋ ਚਾਰ ਦਿਨਾਂ 'ਚ ਹੀ ਦੇ ਦਿਆਂਗੇ।
ਹੂੰ ਆਪਣੇ ਰਿਕਾਰਡ ਆਪ ਹੀ ਤੋੜੋਗੇ।
S M Z news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।